ਮੈਂ ਮਿਕ ਸਪੀਸ ਉਹ ਜਿਹੜੀ ਇੱਕ ਦੇਰ ਰਾਤ ਗੋਲੀ ਚੱਲਣਾ ਇੱਕ ਵਿਅਕਤੀ ਦੀ ਮੌਤ ਹੋਈ ਆ ਕੀ ਕਹਿਣਾ ਤੁਹਾਡਾ ਉਹਦੇ ਬਾਰੇ ਕੱਲ ਦੇਰ ਰਾਤ 10:30 ਦੇ ਕਰੀਬ ਹਦੀਆਬਾਦ ਦੇ ਏਰੀਆ ਦੇ ਵਿੱਚ ਅਵਿਨਾਸ਼ ਏਲੀਅਸ ਗੋਲੂ ਨਾਂ ਦਾ ਵਿਅਕਤੀ ਹੈ ਜਿਸ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਣ ਦੀ ਘਟਨਾ ਸਾਹਮਣੇ ਆਈ ਹੈ ਇਸ ਦੇ ਵਿੱਚ ਇੱਕ ਫਾਲਸ ਨੈਰੇਟਿਵ ਚ ਲਾਇਆ ਜਾ ਰਿਹਾ ਕਿ ਕਰੇਟਾ ਗੱਡੀ ਦੇ ਵਿੱਚ ਤਿੰਨ ਚਾਰ ਨੌਜਵਾਨ ਆਏ ਤੇ ਗੋਣੀਆਂ ਚਲਾ ਕੇ ਚਲੇ ਗਏ ਜੋ ਕਿ ਗਲਤ ਹੈ ਅਸਲ ਘਟਨਾ ਇਸ ਤਰ੍ਹਾਂ ਵਾਪਰੀ ਹੈ ਕਿ ਅਬਨਾਸ਼ ਏਲੀਅਸ ਗੋਲੂ ਆਪਣੇ ਹੀ ਜਾਣਕਾਰ ਕੁਝ ਲੋਕਾਂ ਦੇ ਨਾਲ ਬੈਠਾ ਇਕੱਠੇ ਖਾਪੀ ਰਹਿ ਸਨ ਤਿੰਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸਵਾਜ਼ੀ ਤੇ ਤਕਰਾਰ ਵਾਦੀ ਹੋ ਗਈ ਤੇ ਉਸ ਹੀਟ ਆਫ ਦਾ ਮੂਮੈਂਟ ਦੇ ਵਿੱਚ ਉਹਨਾਂ ਦੇ ਵਿੱਚੋਂ ਜਸਪ੍ਰੀਤ ਏਲੀਅਸ ਜਸਾ ਹੈ ਜਿਹਦੇ ਕੋਲ ਇੱਕ ਕੋਈ ਇਲੀਗਲ ਵੈਪਨ ਸੀ ਤੇ ਜਿਨੇ ਉਸ ਤੇ ਅਬਨਾਸ਼ ਤੇ ਫਾਇਰ ਕਰ ਦਿੱਤਾ ਗੱਦਨ ਦੇ ਕੋਲੇ ਗੋਲੀ ਲੱਗਣ ਦੇ ਨਾਲ ਹਸਪੀਟਲ ਜਾਂਦੇ ਉਸਦੀ ਮੌਤ ਹੋ ਗਈ ਤੇ ਮੈਂ ਜਿਹੜਾ ਪਿਸਤਲ ਸੀ ਮੌਕੇ ਤੇ ਉਹ ਬਰਾਮਤ ਹੋ ਗਿਆ ਨਹੀਂ ਅਸੀਂ ਜਿਹੜੇ ਇਸ ਦੇ ਦੋਸ਼ੀ ਐ ਤਿੰਨ ਦੋਸ਼ੀਆਂ ਦੇ ਨਾਮ ਸਾਹਮਣੇ ਆਏ ਐ ਤਿੰਨਾਂ ਦੋਸ਼ੀਆਂ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਹੈ ਇਹਨਾਂ ਦੇ ਨਾਮ ਪੁਲਿਸ ਨੂੰ ਪਤਾ ਲੱਗ ਗਿਆ ਹੈ ਇਹਨਾਂ ਦੇ ਪਿੱਛੇ ਵੱਖ-ਵੱਖ ਟੀਮਾਂ ਜਿਸੀ ਲਗਾ ਕੇ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਹੁਣ ਤੱਕ ਪੁਲਿਸ ਇਹਨਾਂ ਦੇ ਇੱਕ ਸਾਥੀ ਨੂੰ ਰਾਉਂਡ ਅਪ ਕਰਨ ਦੇ ਵਿੱਚ ਸਕਸੈਸਫੁਲ ਹੋਈ ਹੈ ਤੇ ਜਿਨ੍ਹਾਂ ਨੇ ਗੋਲੀ ਚਲਾਈ ਫਾਇਰ ਕੀਤਾ ਮੇਨ ਅਕਿਊਜ਼ਡ ਐ ਉਹਨਾਂ ਨੂੰ ਵੀ ਜਲਦ ਤੋਂ ਜਲਦ ਕਾਬੂ ਕੀਤਾ ਗਿਆ ਤੇ ਗੋਲੀ ਚਲਾਉਣ ਇਹਨਾਂ ਨੂੰ ਲੋਕਲ ਐ ਜੇ ਕਿਤੇ ਬਾਹਰੋਂ ਆਏ ਸੀਗੇ ਲੋਕਾਂ ਨੇ ਤੇ ਮੈਮ ਕਿੰਨੀਆਂ ਗੋਲੀਆਂ ਚੱਲੀਆਂ ਸਾਹਮਣੇ ਆਇਆ ਕੁਝ ਇੱਕ ਗੋਲੀ ਚੱਲੀ ਹੈ ਤੇ ਹਿੱਟ ਆਫ ਦਾ ਮੂਮੈਂਟ ਦੇ ਵਿੱਚ ਚੱਲੀ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਕੇਸ ਰਜਿਸਟਰ ਕਰ ਲਿਆ ਗਿਆ ਮੈਮ ਕਿਹਦੇ ਬਿਨ ਤੇ ਪਰਚਾ ਦਰਜ ਕੀਤਾ ਗਿਆ ਸੀਸ ਦੇ ਬ੍ਰਦਰ ਦੇ ਬਿਆਨ ਤੇ ਪਰਚਾ ਦਰਜ ਕੀਤਾ ਗਿਆ ਇਸ ਦੇ ਵਿੱਚ 103 35 ਬੀ ਐਨ ਐਸ ਅਤੇ ਆਮ ਜਾਗ ਦੀ ਤਾਰਾਮ ਦੇ ਤਹਿਤ ਪਰਚਾ ਰਜਿਸਟਰ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਵਕ ਵਕ ਟੀਮਾਂ ਲਗਾ ਕੇ ਦੋਸ਼ੀਆਂ ਨੂੰ ਅਪ੍ਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਮੈਂ ਮਿਕ ਸਪੀ ਸਾਹਿਬ ਜਿਹੜੀ ਇੱਕ ਦੇਰ ਰਾਤ ਗੋਲੀ ਚੱਲਣ ਨਾਲ ਇੱਕ ਵਿਅਕਤੀ ਦੀ ਮੌਤ ਹੋਈ ਆ ਕੀ ਕਹਿਣਾ ਤੁਹਾਡਾ ਉਹਦੇ ਬਾਰੇ ਕੱਲ ਦੇਰ ਰਾਤ 10:30 ਦੇ ਕਰੀਬ ਹਦੀਆਬਾਦ ਦੇ ਏਰੀਆ ਦੇ ਵਿੱਚ ਅਵਿਨਾਸ਼ ਏਲੀਅਸ ਗੋਲੂ ਨਾਂ ਦਾ ਵਿਅਕਤੀ ਹੈ ਜਿਸ ਦੀ ਗੋਲੀ ਲੱਗਣ ਦੇ ਨਾਲ ਮੌਤ ਹੋਣ ਦੀ ਘਟਨਾ ਸਾਹਮਣੇ ਆਈ ਹੈ ਇਸ ਦੇ ਵਿੱਚ ਇੱਕ ਫਾਲਸ ਨੈਰੇਟਿਵ ਚਲਾਇਆ ਜਾ ਰਿਹਾ ਕਿ ਕਰੈਟਾ ਗੱਡੀ ਦੇ ਵਿੱਚ ਤਿੰਨ ਚਾਰ ਨੌਜਵਾਨ ਆਏ ਤੇ ਗੋਣਿਆਂ ਚ ਲਾ ਕੇ ਚਲੇ ਗਏ ਜੋ ਕਿ ਗਲਤ ਹੈ ਅਸਲ ਘਟਨਾ ਇਸ ਤਰ੍ਹਾਂ ਵਾਪਰੀ ਹੈ ਕਿ ਅਵਨਾਸ਼ ਸ਼ੇਲੀਅਸ ਗੋਲੂ ਆਪਣੇ ਹੀ ਜਾਣਕਾਰ ਕੁਝ ਲੋਕਾਂ ਦੇ ਨਾਲ ਬੈਠਾ ਇੱਕ ਇਕੱਠੇ ਖਾਪੀ ਰਹੇ ਸਨ ਤੇਨਾਂ ਦੇ ਵਿੱਚ ਕਿਸੇ ਗੱਲ ਨੂੰ ਲੈ ਕੇ ਬਹਿਸਵਾਜ਼ੀ ਤੇ ਤਕਰਾਰਵਾਜ਼ੀ ਹੋ ਗਈ ਤੇ ਉਸ ਹੀਟ ਆਫ ਦਾ ਮੂਵਮੈਂਟ ਦੇ ਵਿੱਚ ਉਹਨਾਂ ਦੇ ਵਿੱਚੋਂ ਜਸਪ੍ਰੀਤ ਏਲੀਅਸ ਜਸਾ ਹੈ ਜਿਹਦੇ ਕੋਲ ਇੱਕ ਕੋਈ ਇਲੀਗਲ ਵੈਪਨ ਸੀ ਤੇ ਜਿਨੇ ਉਸ ਤੇ ਅਵਨਾਸ਼ ਤੇ ਫਾਇਰ ਕਰ ਦਿੱਤਾ ਗੱਦਨ ਦੇ ਕੋਲੇ ਗੋਲੀ ਲੱਗੰਦੇ ਨਾਲ ਹਸਪੀਟਲ ਜਾਂਦੇ ਉਸਦੀ ਮੌਤ ਹੋ ਗਈ ਤੇ ਮੈਂ ਜਿਹੜਾ ਪਿਸਤਲ ਸੀ ਮੌਕੇ ਤੇ ਕੋ ਬ੍ਰਮਤ ਹੋਇਆ ਕਹਿੰਦੇ ਆ ਅਸੀਂ ਜਿਹੜੇ ਇਸ ਦੇ ਦੋਸ਼ੀ ਐ ਤਿੰਨ ਦੋਸ਼ੀਆਂ ਦੇ ਨਾਮ ਸਾਹਮਣੇ ਆਏ ਤਿੰਨਾਂ ਦੋਸ਼ੀਆਂ ਨੂੰ ਆਇਡੈਂਟੀਫਾਈ ਕਰ ਲਿਆ ਗਿਆ ਹੈ ਇਹ ਇਹਨਾਂ ਦੇ ਨਾਮ ਪੁਲਿਸ ਨੂੰ ਪਤਾ ਲੱਗ ਗਿਆ ਹੈ ਇਹਨਾਂ ਦੇ ਪਿੱਛੇ ਵੱਖ-ਵੱਖ ਟੀਮਾਂ ਜਿਸੀ ਲਗਾ ਕੇ ਇਹਨਾਂ ਨੂੰ ਰਾਉਂਡ ਅਪ ਕਰਨ ਦੀ ਕੋਸ਼ਿਸ਼ ਕਰ ਰਹੇ ਆ ਤੇ ਹੁਣ ਤੱਕ ਪੁਲਿਸ ਇਹਨਾਂ ਦੇ ਇੱਕ ਸਾਥੀ ਨੂੰ ਰਾਉਂਡ ਅਪ ਕਰਨ ਦੇ ਵਿੱਚ ਸੈਕਸੈਫੁਲ ਹੋਈ ਹੈ ਤੇ ਜਿਨ੍ਹਾਂ ਨੇ ਗੋਲੀ ਚਲਾਈ ਫਾਇਰ ਕੀਤਾ ਮੈਨ ਅਕਿਊਜ਼ਡ ਹੈ ਉਹਨਾਂ ਨੂੰ ਵੀ ਜਲਦ ਤੋਂ ਜਲਦ ਕਾਬੂ ਕੀਤਾ ਗਿਆ ਤੇ ਗੋਲੀ ਕਿਨੋਂ ਲਾਈ ਉਹਨਾਂ ਨੂੰ ਲੋਕਲ ਹੈ ਜੇ ਕਿਤੇ ਬਾਹਰੋਂ ਆਏ ਸੀਗੇ ਲੋਕਲ ਹੈ ਤੇ ਮੈਮ ਕਿੰਨੀਆਂ ਗੋਲੀਆਂ ਚੱਲੀਆਂ ਸਾਹਮਣੇ ਆ ਕੁਝ ਇੱਕ ਗੋਲੀ ਚੱਲੀ ਹੈ ਤੇ ਹਿੱਟ ਆਫ ਦਾ ਮੂਮੈਂਟ ਦੇ ਵਿੱਚ ਚੱਲੀ ਹੈ ਤੇ ਕੀ ਕਾਰਵਾਈ ਕੀਤੀ ਜਾ ਰਹੀ ਹੈ ਤੇ ਰਿਸਟਰ ਕਰ ਲਿਆ ਗਿਆ ਮੈਮ ਕਿਦੇ ਬਿਆਨ ਤੇ ਪਰਚਾ ਦਰਜ ਕੀਤਾ ਗਿਆ ਸੀ ਬਸੀਸ ਦੇ ਬ੍ਰਦਰ ਦੇ ਬਿਆਨ ਤੇ ਪਰਚਾ ਦਰਜ ਕੀਤਾ ਗਿਆ ਹੈ ਇਸ ਦੇ ਵਿੱਚ 103 3 BNSS ਅਤੇ ਆਮ ਜਾਗਦੀਤਾ ਰਾਮ ਦੇ ਤਹਿਤ ਪਟਾ ਰਜਿਸਟਰ ਕੀਤਾ ਗਿਆ ਤੇ ਪੁਲਿਸ ਦੇ ਵੱਲੋਂ ਵਕ ਵਕ ਟੀਮਾਂ ਲਗਾ ਕੇ ਦੋਸ਼ੀਆਂ ਨੂੰ ਅਪ੍ਰੀਹੈਂਡ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਥੈਂਕ ਯੂ।